ਟੱਲੀ, ਫੋਨ ਚੱਕ, ਫੋਨ ਚੱਕ ਲੈ ਯਾਰ, ਉਹ ਚੱਕ ਲੈ।
ਹੈਲੋ।
ਹਾਂ ਵੀ ਟੱਲੀ ਬਾਈ।
ਓ ਯਾਰ ਭੁੱਲਰਾ, ਤੈਨੂੰ ਫੋਨ ਤੇ ਵੀ ਮੁਸ਼ਕ ਆ ਜਾਂਦੀ ਹੈ ਕਿ ਮੈਂ ਠੇਕੇ ਆਇਆ।
ਪੁਲਿਸ ਵਾਲਿਆਂ ਦੀਆਂ ਨਾਸਾਂ ਕੀੜੀ ਵਰਗੀਆਂ ਹੁੰਦੀਆਂ, 100 ਕੋਹ ਤੋਂ ਨਸ਼ਾ ਸੁੰਘ ਲੈਂਦੀਆਂ।
ਮੇਰੀ ਗੱਲ ਜਰਾ ਧਿਆਨ ਨਾਲ ਸੁਣ।
ਹੁਕਮ।
ਉਹ ਜਿਹੜੇ ਉੱਚੇ ਪਿੰਡ ਵਾਲੇ ਸਰਦਾਰ ਹੈ ਨਾ, ਉਹਨਾਂ ਨੂੰ ਰਿਸ਼ਤੇ ਬਾਰੇ ਨਾ ਕਰ ਦੇ।
ਹੈ? ਕਿਉਂ, ਕੀ ਗੱਲ ਹੋ ਗਈ?
ਉਹ ਯਾਰ ਕੀ ਦੱਸਾਂ ਤੈਨੂੰ, ਉਹ ਜਿਹੜਾ ਆਪਣਾ ਬਿੱਟੂ ਹੈ ਨਾ, ਉਹਦਾ ਕਿਸੇ ਕੁੜੀ ਨਾਲ ਗੜੈਂ ਗੜੈਂ ਜਿਹਾ ਹੋ ਗਿਆ।
ਗੜੈਂ ਗੜੈਂ?
ਉਹ ਯਾਰ ਸਮਝਿਆ ਕਰ, ਗੜੈਂ ਗੜੈਂ ਮਤਲਬ ਉਹ ਕੀ ਕਹਿੰਦੇ ਹੁੰਦੇ ਆ, ਲੱਭੇ ਫੇਰ ਹੋ ਗਿਆ ਹੈ। ਯਾਰ ਤੂੰ ਧਾਲੀਵਾਲ ਨੂੰ ਸਮਝਾ ਦੀ ਆਪਣੇ ਵੱਲੋਂ।
ਸਾਲਾ ਮਸਾਂ ਮਸਾਂ ਰਿਸ਼ਤਾ ਸਿਰੇ ਚੜਨ ਲੱਗਿਆ ਸੀ।
ਕੌਣ ਕਿਹਦੇ ਚੜਨ ਲੱਗਾ?
ਹੁਣ ਪੈਣਗੇ ਪੜਾਕੇ। ਓਏ ਭੁੱਲਰਾ, ਤੂੰ ਤੇ ਪਾਣੀ ਦੀ ਘੁੱਟ ਨੂੰ ਤਰਸਦਾ ਸੀ, ਹੁਣ ਤੇ ਸੁੱਖ ਨਾਲ ਸਮੁੰਦਰ ਖੁਦ ਛਾਲਾਂ ਮਾਰਦਾ ਹੋਊ। ਬਸ ਇਹ ਸਮਝ ਲੈ।